ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਵੀ ਸਾਵਰਕਰ। ਸਾਵਰਕਰ ਨੂੰ ਤਕਰੀਬਨ ਸਾਰੇ ਜਾਣਦੇ ਆ। ਜੇ ਜਿਹੜੇ ਮੇਰੇ ਛੋਟੇ ਵੀਰ ਨੇ, ਨਵੀਂ ਉਮਰ ਦੇ, ਨਵੀਂ ਨਵੀਂ ਪੰਦਰਾਂ ਸੋਲਾਂ ਸਾਲਾਂ ਦੇ, ਜਾਂ ਜਿਹੜੇ ਇਤਿਹਾਸ ਨੂੰ ਜਾਣਾ ਜਾਣਨਾ ਚਾਹੁੰਦੇ ਨੇ, ਉਹ ਨੈੱਟ 'ਤੇ ਗੂਗਲ 'ਤੇ ਸਰਚ ਕਰਕੇ ਦੇਖਣ ਸਾਵਰਕਰ, ਉਹਦੇ ਬਾਰੇ ਨਾ ਤੁਹਾਨੂੰ ਪਤਾ ਲੱਗਣਗੀਆਂ ਬਹੁਤ ਗੱਲਾਂ। ਮੈਂ ਤੁਹਾਨੂੰ ਕੁਛ ਕੁ ਗੱਲਾਂ ਦੱਸ ਵੀ ਦਿੰਦਾ। ਇੱਕ ਤਾਂ ਉਹ ਅੰਗਰੇਜ਼ਾਂ ਤੋਂ ਪੈਨਸ਼ਨਾਂ ਲੈਂਦਾ ਸੀ। ਉਹ ਇੱਕ ਵਾਰੀ ਜੇਲ੍ਹ ਗਿਆ ਸੀ, ਪਤਾ ਨਹੀਂ ਕਿਹੜੀ ਗੱਲ ਵਿੱਚ, ਉੱਥੇ ਜੇਲ੍ਹ 'ਚ ਰਿਹਾ। ਉਹਨੇ ਮਾਫੀਆਂ ਮੂਫੀਆਂ ਮੰਗੀਆਂ ਕਾਫੀ ਫਿਰ, ਅਤੇ ਉਹ ਅੰਗਰੇਜ਼ਾਂ ਦੇ ਨਾਲ ਸੰਧੀ ਕਰ ਲਈ ਵੀ ਮੈਂ ਅੱਜ ਤੋਂ ਬਾਅਦ ਤੁਹਾਡਾ ਮੁਖਬਰ ਬਣ ਕੇ ਬਾਹਰ ਕੰਮ ਕਰੂੰਗਾ, ਤੁਹਾਡੇ ਲਈ ਹੀ ਕੰਮ ਕਰੂੰਗਾ। ਕਰਦਾ ਸੀ, ਕਰਦਾ ਵੀ ਸੀ। ਅੰਗਰੇਜ਼ਾਂ ਤੋਂ ਪੈਨਸ਼ਨ ਲੈਂਦਾ ਸੀ। ਇਹ ਸਾਵਰਕਰ ਹੋ ਗਿਆ, ਗਵਲਕਰ ਹੋ ਗਿਆ, ਇਹ ਸਭ ਉਹ ਚੱਟੇ ਵੱਟੇ ਨੇ ਜਿਨ੍ਹਾਂ ਨੇ ਆਰ ਐਸ ਐਸ ਦੀ ਨੀਂਹ ਰੱਖੀ। ਬੀ ਜੇ ਪੀ ਤਾਂ ਬਾਅਦ 'ਚੋਂ ਬਣੀ ਆ, ਪਰ ਆਰ ਐਸ ਐਸ ਦੇ ਵਿੱਚੋਂ ਹੀ ਬੀ ਜੇ ਪੀ ਬਣਾਈ ਗਈ ਸੀ। ਉਹ ਤਾਂ ਕਰਕੇ ਇਹਨਾਂ ਨੂੰ ਕਹਿਣ ਲੱਗ ਗਏ ਸੀ ਲੋਕ ਵੀ ਤੁਸੀਂ ਜਾਂ ਤਾਂ ਇੱਕ ਪਾਰਟੀ ਰੱਖੋ, ਰਾਜਨੀਤਿਕ ਤੌਰ 'ਤੇ ਚੱਲੋ, ਜਾਂ ਤੁਸੀਂ ਧਾਰਮਿਕ ਤੌਰ 'ਤੇ ਚੱਲੋ। ਫਿਰ ਇਹਨਾਂ ਨੇ ਆਪਣੀ ਪਾਰਟੀ ਅਲੱਗ ਕਰਤੀ ਸੀ ਉਹਦੇ ਵਿੱਚੋਂ, ਜਾਣ ਕੇ ਲੋਕਾਂ ਨੂੰ ਦਿਖਾਉਣ ਲਈ, ਪਰ ਹੈ B J P R S S ਇੱਕ ਹੀ ਆ। ਇਹਦੀ ਇਹ 'ਚ ਪੈਂ ਜਿਹੜਾ ਬੰਦਾ ਅੰਗਰੇਜ਼ਾਂ ਤੋਂ ਪੈਨਸ਼ਨਾਂ ਲੈਂਦਾ ਹੋਵੇ, ਜਿਨ੍ਹਾਂ ਨੇ ਆਪਾਂ ਨੂੰ ਗੁਲਾਮ ਬਣਾਇਆ ਹੋਵੇ, ਉਹ ਬੰਦਾ ਦੀਆਂ ਫੋਟੋਆਂ ਸੰਸਦ ਵਿੱਚ ਲੱਗ ਸਕਦੀਆਂ ਨੇ? ਜੇ ਲੱਗ ਸਕਦੀਆਂ ਨੇ, ਫਿਰ ਕਿਵੇਂ ਲੱਗ ਸਕਦੀਆਂ ਨੇ ਬਈ? ਇਹਦਾ ਮਤਲਬ ਦੇਸ਼ ਭਗਤੀ ਜਿਨ੍ਹਾਂ ਨੇ ਕਰੀ, ਜਿਹਨੇ ਫਾਂਸੀਆਂ 'ਤੇ ਚੜ੍ਹੇ, ਉਹਨਾਂ ਨੇ ਵਿਚਾਰਿਆਂ ਨੇ ਇੱਦਾਂ ਹੀ ਆਪਣਾ ਜੀਵਨ ਖਰਾਬ ਕਰ ਲਿਆ। ਭਗਤ ਸਿੰਘ ਉਹਨਾਂ ਨੇ, ਕਰਤਾਰ ਸਿੰਘ ਸਰਾਭੇ ਉਹਨਾਂ ਨੇ, ਸ਼ਹੀਦ ਊਧਮ ਸਿੰਘ ਉਹਨਾਂ ਨੇ, ਜਿਨ੍ਹਾਂ ਨੇ ਐਡੇ ਐਡੇ ਬਲੀਦਾਨ ਦੇ ਦਿੱਤੇ, ਉਹਨਾਂ ਨੇ ਜ਼ਿੰਦਗੀ ਖਰਾਬ ਕਰ ਲਈ ਆਪਣੀ, ਉਹ ਕਿਸੇ ਕੰਮ ਦੀ ਨਹੀਂ। ਇੱਕ ਮਿੰਟ ਨਾਲੇ ਵੀਰੇ, ਜਿਹੜੇ ਵੀਡੀਓ ਸਕਿਪ ਕਰਨ ਤੋਂ ਪਹਿਲਾਂ ਵੀਡੀਓ ਥੋੜ੍ਹੀਆਂ ਜਿਹੀਆਂ ਗੱਲਾਂ ਸੁਣ ਲਿਓ ਮੇਰੀਆਂ, ਉਹ ਤੋਂ ਬਾਅਦ ਚਾਹੇ ਜੋ ਮਰਜ਼ੀ ਤੁਹਾਡਾ ਡਿਸੀਜਨ ਹੋਊਗਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਨਾ ਇਹ ਹਿਟਲਰ ਦਾ ਵੀ ਬਹੁਤ ਬੜੇ ਪ੍ਰਸ਼ੰਸਕ ਸੀਗੇ, ਨਾਲੇ ਜਿਹੜੇ ਆਰ ਐਸ ਐਸ ਦੇ ਮੁੱਖ ਉਹ ਨੇ ਮੋਹਨ ਭਾਗਵਤ ਹੋਣੀ ਜੀ ਵੀ ਹਿਟਲਰ ਦੇ ਪ੍ਰਸ਼ੰਸਕ ਨੇ। ਇਹ ਵੀ ਤੁਹਾਨੂੰ ਪਤਾ ਆਰ ਐਸ ਐਸ ਦੇ ਉਹ ਨੇ। ਇਹ ਜਰਮਨੀ ਵਿੱਚ ਵੀ ਗਿਆ ਸੀਗਾ ਸਾਵਰਕਰ ਉਹਨੂੰ ਮਿਲਣ ਹਿਟਲਰ ਨੂੰ, ਪਰ ਉਹ ਤੋਂ ਮਿਲ ਨਹੀਂ ਆਇਆ। ਸੋਲੋਮਨ ਸੀ ਕੀ ਸੀ ਪਤਾ ਨਹੀਂ, ਡੀ ਐਸ ਏ ਮੁੰਜੇ ਸੋਲੋਮਨ ਸੀ, ਕੋਈ ਇੱਦਾਂ ਦਾ ਨਾਮ ਸੀ, ਉਹ ਉਹਨੂੰ ਜ਼ਰੂਰ ਮਿਲ ਕੇ ਆਇਆ ਸੀ ਇੱਥੇ ਆ ਕੇ। ਅਤੇ ਉਸ ਤੋਂ ਬਾਅਦ ਜਦੋਂ ਦੇਸ਼ ਆਜ਼ਾਦ ਹੋਇਆ, ਇਹਨਾਂ ਨੇ ਸੁਤੰਤਰਤਾ ਸੰਗਰਾਮ ਦੇ ਵਿੱਚ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਕੋਈ ਭਾਗ ਨਹੀਂ ਲਿਆ ਕਿਸੇ ਵੀ ਇੱਕ ਵੀ ਆਰ ਐਸ ਐਸ ਦੇ ਨੇਤਾ ਨੇ। ਅਤੇ ਗਾਂਧੀ ਨੂੰ ਮਾਰਨ ਵਿੱਚ ਵੀ ਆਰ ਐਸ ਐਸ ਦਾ ਹੀ ਪੂਰਾ ਹੱਥ ਸੀ। ਗਾਂਧੀ ਨੂੰ ਮਾਰਨ ਤੋਂ ਬਾਅਦ ਇਹਨਾਂ ਨੇ ਖੁਸ਼ੀਆਂ ਮਨਾਈਆਂ ਸੀ, ਆਪਸ ਵਿੱਚ ਲੱਡੂ ਲੁੱਡੂ ਵੰਡੇ ਗਏ ਸੀ, ਬਹੁਤ ਕੁਛ ਕੀਤਾ ਗਿਆ ਸੀ ਇਹਨਾਂ ਦਾ। ਲੱਡੂ ਵੰਡਣੇ ਤਾਂ ਇਹਨਾਂ ਦੀ ਆਰ ਐਸ ਐਸ ਵਾਲਿਆਂ ਦਾ ਉਹੀ ਆ। ਜੇ ਤੁਹਾਨੂੰ ਪਤਾ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਸੀ, ਉਦੋਂ ਵੀ ਇਹਨਾਂ ਨੇ ਉਦੋਂ ਬਾਅਦ 'ਚ ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਸਭ ਸਿੰਘ ਮਾਰੇ ਗਏ ਨੇ ਅੰਦਰ, ਤਾਂ ਇਹਨਾਂ ਨੇ ਲੱਡੂ ਵੰਡੇ ਸੀ। ਸੰਤਾਂ ਦੇ ਮਾਰੇ ਜਾਣ ਤੋਂ ਬਾਅਦ ਵੀ ਲੱਡੂ ਵੰਡੋ। ਇਹ ਹੈਗੇ ਨੇ ਆਰ ਐਸ ਦੇ ਲੋਕ ਜਿਹੜੇ ਆਪਣੇ ਹੀ ਦੇਸ਼ ਦੇ ਬਰਬਾਦ ਕਰਨ ਦੇ ਵਿੱਚ ਪੂਰਾ ਪੂਰਾ ਯੋਗਦਾਨ ਇਹਨਾਂ ਦਾ। ਅੱਜ ਵੀ ਆਪਣਾ ਦੇਸ਼ ਦੇ ਹਾਲਾਤ ਨੇ ਜੋ, ਇਹ ਆਰ ਐਸ ਐਸ ਦੀਆਂ ਹੀ ਮਿਹਰਬਾਨੀਆਂ ਨੇ, ਇਹਨਾਂ ਦੇ ਹੀ ਨੀਤੀਆਂ ਨੇ ਪੁੱਠੀਆਂ ਸਿੱਧੀਆਂ, ਜਿਹਨਾਂ ਕਰਕੇ ਮੋਦੀ ਵਿਚਾਰਾ ਫਸਿਆ ਹੋਇਆ। ਨਾ ਤਾਂ ਉਹ ਖੁੱਲ੍ਹ ਕੇ ਕੰਮ ਹੀ ਕਰ ਦੇਸ਼ ਦੇ ਬਾਰੇ ਕੰਮ ਕਰ ਸਕਦਾ, ਨਾ ਉਹ ਆਪਦੇ ਇਹਨਾਂ ਦੇ ਬਾਰੇ ਕੁਛ ਕਰ ਰਿਹਾ ਵਾ। ਉਹ ਅੱਧ ਵਿਚਾਰਾ ਫਸਿਆ, ਬਿਜ਼ਨਸਮੈਨਾਂ ਨੇ ਕੁਛ ਫਸਾ ਕੇ ਰੱਖਿਆ ਹੋਇਆ ਉਹਨਾਂ ਨੂੰ, ਕੁਛ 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 ਗੋਬਲ। ਦੋ ਹਜ਼ਾਰ ਚਾਰ ਚੌਦਾਂ ਵਿੱਚ ਜਦੋਂ ਮੋਦੀ ਪਹਿਲੀ ਵਾਰੀ ਜਿੱਤਦਾ ਵਾ, ਉਦੋਂ ਇਹਨਾਂ ਨੇ ਕਿਹਾ ਸੀ ਕਿ ਵੀ ਸਾਡਾ ਦੇਸ਼ ਆਜ਼ਾਦ ਹੁਣ ਹੋਇਆ ਵਾ। ਇਹਨਾਂ ਨੇ ਅੱਜ ਤੱਕ ਆਪਣੇ ਜਿਹੜਾ ਇਹਨਾਂ ਦਾ ਉਹ ਨੇ ਕੀ ਕਹਿੰਦੇ ਹੁੰਦੇ ਨੇ ਆਪਣਾ ਹੈੱਡ ਅਫਸਰ ਜਿਹੜਾ ਇਹਨਾਂ ਦੇ ਆਰ ਐਸ ਐਸ ਦਾ ਹੁੰਦਾ ਵਾ, ਉਹਦੇ ਉੱਤੇ ਅੱਜ ਤੱਕ ਇਹਨਾਂ ਨੇ ਝੰਡਾ ਨਹੀਂ ਚੜ੍ਹਨ ਦਿੱਤਾ ਤਿਰੰਗੇ ਦਾ। ਆਪਣਾ ਹੀ ਝੰਡਾ ਚੜ੍ਹਾਇਆ ਇਹਨਾਂ ਨੇ, ਜਿਹੜਾ ਹੁੰਦਾ ਇਹਨਾਂ ਦਾ ਤਿਰਕੋਣਾ ਜਿਹਾ ਉਹ ਭਗਵਾ ਰੰਗ ਦਾ। ਕੀ ਇਹ ਸਹੀ ਸੀ? ਕੀ ਇਹ ਸਹੀ ਗੱਲ ਆ? ਇਹ ਹੁਣ ਜ਼ਰੂਰ ਇਹਨਾਂ ਨੇ ਦੋ ਹਜ਼ਾਰ ਚੌਦਾਂ ਤੋਂ ਬਾਅਦ ਉੱਥੇ ਝੰਡਾ ਚੜ੍ਹਾਇਆ। ਨਹੀਂ, ਦੋ ਹਜ਼ਾਰ ਚੌਦਾਂ ਨਹੀਂ, ਦੋ ਹਜ਼ਾਰ ਪਤਾ ਨਹੀਂ ਕਿ ਪੰਦਰਾਂ ਨਹੀਂ ਸੋਲਾਂ ਤੋਂ ਬਾਅਦ ਇਹਨਾਂ ਨੇ ਉੱਥੇ ਝੰਡਾ ਚੜ੍ਹਾਇਆ। ਉਦੋਂ ਪਹਿਲਾਂ ਝੰਡਾ ਨਹੀਂ ਚੜ੍ਹਾਇਆ ਉੱਥੇ। ਉਹ ਵੀ ਜਦੋਂ ਰੌਲਾ ਪਾਉਣ ਲੱਗ ਗਏ ਲੋਕ ਬੜੇ ਜ਼ਿਆਦਾ ਵੀ ਇਹਨਾਂ ਦੇ ਤਾਂ ਐਂ ਆ ਫਲਾਨਾ ਵੀ ਉਹ ਕਹਿੰਦੇ ਨੇ ਅਸੀਂ ਦੇਸ਼ ਭਗਤ ਹਾਂ, ਵੀ ਝੰਡਾ ਇਹਨਾਂ ਦੇ ਚੜ੍ਹਾਉਂਦੇ ਨਹੀਂ ਹੈਗੇ। ਫਿਰ ਇਹਨਾਂ ਨੇ ਬਹਾਨੇ ਨੌ ਦੇ ਤਰੀਕੇ ਨਾਲ ਨੂੰ ਇੱਕ ਝੰਡਾ ਚੜ੍ਹਾਇਆ, ਪਰ ਉਹ ਦਿਲੋਂ ਨਹੀਂ ਚੜ੍ਹਾਇਆ ਹੈਗਾ, ਕਿਉਂਕਿ ਦਿਲੋਂ ਚੜ੍ਹਾਇਆ ਹੁੰਦਾ ਤਾਂ R S S B J P ਫੌਜ ਦਾ ਫੰਡ ਨਾ ਕੱਟਦੀ। ਜਿਹੜਾ ਫੌਜ ਫੰਡ ਜਾਂਦਾ ਹੁੰਦਾ ਫੌਜ ਨੂੰ, ਬਜਟ ਫੌਜ ਦਾ ਇਹਨਾਂ ਨੇ ਘਟਾਇਆ ਹੋਇਆ ਬਹੁਤ ਜ਼ਿਆਦਾ ਪਹਿਲਾਂ ਨਾਲੋਂ। ਇਹਨਾਂ ਨੂੰ ਵਧਾਉਣਾ ਚਾਹੀਦਾ, ਲੋਕ ਵਧਾਉਂਦੇ ਹੁੰਦੇ ਨੇ ਆਪਣੇ ਦੇਸ਼ ਦਾ ਬਜਟ, ਇਹਨਾਂ ਨੇ ਘਟਾ ਤਾ। ਕਿਉਂ ਘਟਾਇਆ? ਕਿਉਂਕਿ ਇਹਨਾਂ ਨੂੰ ਦੇਸ਼ ਤੱਕ ਕੋਈ ਮਤਲਬ ਹੀ ਨਹੀਂ। ਇਹਨਾਂ ਨੂੰ ਵੀ ਜੇ ਆਰ ਐਸ ਐਸ ਦੇ ਨੀਤੀਆਂ ਹੀ ਇੱਦਾਂ ਦੀਆਂ ਨੇ, ਉਹ ਬਸ ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ, ਤੀਜੀ ਗੱਲ ਹੀ ਨਹੀਂ ਹੁੰਦੀ ਉਹਨਾਂ ਨੂੰ।
ਗੋਡਸੇ ਖੁਦ ਆਰ ਐਸ ਐਸ ਦੀ ਵਿੱਚ, ਜਿਹਨੇ ਗਾਂਧੀ ਨੂੰ ਮਾਰਿਆ ਸੀ, ਉਹ ਵੀ ਆਰ ਐਸ ਦਾ ਹੀ ਉਹ ਸੀਗਾ। ਗਾਂਧੀ ਨੂੰ ਮਾਰਨ ਵਾਲਾ ਵੀ ਗੋਡਸੇ ਆਰ ਐਸ ਐਸ ਦਾ ਹੀ ਸਦੱਸਿਆ ਸੀਗਾ ਉਹ ਵੀ, ਦੇਖ ਲਓ ਤੁਸੀਂ। ਇਹਨਾਂ ਨੇ ਪਹਿਲਾਂ ਇੱਕ ਪੰਜਾਬ ਦਾ ਬੰਦਾ ਵੀ ਲੱਭਿਆ ਸੀ, ਉਹਨੂੰ ਉਹਦੇ ਰਾਹੀਂ ਵੀ ਇਹਨਾਂ ਨੇ ਚਾਹਿਆ ਸੀ ਵੀ ਗਾਂਧੀ ਦਾ ਟੱਟੂ ਪਾਰ ਕੀਤਾ ਜਾਵੇ, ਪਰ ਉਹ ਬੰਦਾ ਲੋਟ ਨਹੀਂ ਆਇਆ। ਉਹ ਤੋਂ ਤੱਤਾ ਬਾਹਲਾ ਚੱਲਦਾ ਸੀ, ਪਤਾ ਨਹੀਂ ਉਹਦਾ ਨਾਮ ਮੇਰੇ ਹੁਣ ਦਿਮਾਗ 'ਚ ਨਹੀਂ ਆਉਂਦਾ, ਕੁਛ ਇੱਦਾਂ ਦਾ ਹੀ ਸੀਗਾ ਉਹ, ਇਸ ਕਰਕੇ ਲੋਟ ਹੀ ਨਹੀਂ ਆਇਆ ਇਹਨਾਂ ਦੀ। ਸੁਤੰਤਰਤਾ ਸੰਗਰਾਮ, ਜਿੰਨੇ ਵੀ ਜਾਣੀ ਅੰਦੋਲਨ ਚੱਲੇ ਨੇ, ਇਹਨਾਂ ਨੇ ਕਿਸੇ ਵੀ ਦੇਸ਼ ਦੇ ਅੰਦੋਲਨ ਵਿੱਚ ਭਾਗ ਨਹੀਂ ਲਿਆ। ਹਰ ਇੱਕ ਅੰਦੋਲਨ ਨੂੰ ਖਾਰਜ ਹੀ ਕੀਤਾ ਇਹਨਾਂ ਨੇ। ਉਲਟਾ ਇਹਦਾ ਇਹ ਕਹਿੰਦੇ ਹੁੰਦੇ ਸੀਗੇ ਵੀ ਇਹਨਾਂ ਨੂੰ ਅੰਗਰੇਜ਼ਾਂ ਦੀ ਫੌਜ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਵਾ, ਆਜ਼ਾਦ ਹਿੰਦ ਫੌਜ ਦੇ ਵਿੱਚ ਕਿਸੇ ਵੀ ਹਿੰਦੂ ਨੂੰ ਭਰਤੀ ਨਹੀਂ ਹੋਣਾ ਚਾਹੀਦਾ। ਜਦ ਕਿ ਜਿਹੜੀ ਫੌਜ ਦੀ ਫੌਜ ਦਾ ਨਾਮ ਹੀ ਆਜ਼ਾਦ ਹਿੰਦ ਫੌਜ ਆ, ਉਹਦੇ ਵਿੱਚ ਇਹ ਕਹਿੰਦੇ ਕਿਸੇ ਵੀ ਹਿੰਦੂ ਨੂੰ ਭਰਤੀ ਨਹੀਂ ਹੋਣਾ ਚਾਹੀਦਾ। ਅੰਗਰੇਜ਼ਾਂ ਦੇ ਫੌਜ ਦੇ ਵਿੱਚ ਕਹਿੰਦੇ ਹਿੰਦੂਆਂ ਨੂੰ ਭਰਤੀ ਹੋਣਾ ਚਾਹੀਦਾ। ਇਹ ਕਿਹੜੀ ਸੋਚ ਲਈ ਵਰਤਦੇ ਜੀ, ਮੈਨੂੰ ਤਾਂ ਇਹ ਨਹੀਂ ਸਮਝ ਲੱਗੀ। ਇਹਨਾਂ ਨੂੰ ਕਿਹੜੇ ਹਿਸਾਬ ਨਾਲ ਲੋਕਾਂ ਨੇ ਮਾਨਤਾਵਾਂ ਦੇ ਦਿੱਤੀਆਂ, ਕਿਸ ਹਿਸਾਬ ਨਾਲ ਚੱਲ ਰਹੇ ਸੀ, ਮੈਨੂੰ ਤਾਂ ਸਮਝ ਹੀ ਨਹੀਂ ਲੱਗਦੀ ਹੈਗੀ। ਇਹਨਾਂ ਦਾ ਬਸ ਕੁਝ ਕਹਿ ਨਹੀਂ ਸਕਦੇ ਹੈਗੇ। ਨਾਗਪੁਰ ਦੇ ਵਿੱਚ ਇਕਵੰਜਾ ਸਾਲ ਝੰਡਾ ਨਹੀਂ ਸੀ ਚੜ੍ਹਿਆ, ਕਹਿੰਦੇ ਹਾਂ ਇਕਵੰਜਾ ਸਾਲ ਦੇਸ਼ ਆਜ਼ਾਦ ਹੋਣ ਤੋਂ ਬਾਅਦ ਤੋਂ ਬਾਅਦ ਝੰਡਾ ਚੜ੍ਹਾਇਆ ਸੀ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਇਕਵੰਜਾ ਸਾਲ ਜਾਂ ਉੱਨੀ ਸੌ ਸੰਤਾਲੀ ਤੋਂ ਬਾਅਦ ਆਪਾਂ ਜੋੜ ਲਈਏ ਤਾਂ ਕਿੰਨਵਾਂ ਸੰਨ ਬਣ ਜਾਂਦਾ। ਉਦੋਂ ਇਹਨਾਂ ਨੇ ਝੰਡਾ ਚੜ੍ਹਾਇਆ ਸੀਗਾ। ਇਹ ਨੈਰੇਟਿਵ ਨਾਲ ਇੱਦਾਂ ਦਾ ਬਣਾਉਂਦੇ ਪਏ ਨੇ ਵੀ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਬਲੀਦਾਨ ਦਿੱਤਾ, ਉਹਨਾਂ ਦਾ ਕਿਰਦਾਰ ਹੀ ਖਤਮ ਕਰ ਦਿੱਤਾ ਜਾਵੇ। ਜਿਵੇਂ ਗਾਂਧੀ, ਨਹਿਰੂ, ਹੋਰ ਵੀ ਬੰਦੇ, ਭਗਤ ਸਿੰਘ, ਉਹਨਾਂ ਨੂੰ ਤਾਂ ਚੱਲ ਪੰਜਾਬੀ ਆ, ਸਿੱਖਾਂ 'ਚ ਆ ਗਏ, ਇਹਨਾਂ ਨੂੰ ਤਾਂ ਉਹ ਸਮਝਦੇ ਨਹੀਂ ਨਾ ਹੈਗੇ। ਇਹਨਾਂ ਨੂੰ ਤਾਂ ਬਿਲਕੁਲ ਹੀ ਜ਼ੀਰੋ ਕਰਨਾ ਉਹਨਾਂ ਨੇ। ਉਹ ਸਭ ਦਾ ਕਿਰਦਾਰ ਖਤਮ ਕਰਨਾ ਚਾਹੁੰਦੇ ਨੇ, ਕਿਰਦਾਰ ਕੁਸ਼ੀ ਜਿਵੇਂ ਕਹਿ ਲਈਏ ਇੱਕ ਤਰੀਕੇ ਦੀ ਖਤਮ ਕਰਕੇ ਕਹਾਣੀ ਹੀ ਖਤਮ ਕਰਨਾ ਚਾਹੁੰਦੇ ਨੇ। ਬਾਕੀ ਇੰਨੀਆਂ ਕੁ ਗੱਲਾਂ ਨੇ ਵੀਰੇ, ਭੁੱਲ ਚੁੱਕ ਗਲਤੀ ਹੋਈ ਮਾਫ਼ ਕਰਿਓ।